ਰੱਜੋ ਪਿੰਡ ਦੇ ਖੂਹ ਤੋਂ ਪਾਣੀ ਲੈ ਕੇ ਘਰ ਜਾ ਰਹੀ ਸੀ। ਰਸਤੇ ਵਿੱਚ ਉਸਨੂੰ ਇੱਕ ਬਜ਼ੁਰਗ ਆਉਂਦਾ ਦਿਸਿਆ। ਕੋਲ ਆ ਕੇ ਕਹਿੰਦਾ ਕਿ ਧੀਏ, ਮੈਨੂੰ ਵੀ ਥੋੜ੍ਹਾ ਜਿਹਾ ਪਾਣੀ ਪਿਆ ਦੇ। ਰੱਜੋ ਨੇ ਕਿਹਾ, ਹਾਂਜੀ ਬਾਬਾ ਜੀ, ਕਿਉਂ ਨਹੀਂ, ਆਹ ਲਓ ਤੁਸੀਂ ਵੀ ਪਾਣੀ ਪੀ ਲਓ। ਇੰਨਾ ਕਹਿ ਕੇ ਉਸਨੇ ਘੜਾ ਟੇਢਾ ਕਰਕੇ ਓਕ ਨਾਲ ਉਸਨੂੰ ਬਜ਼ੁਰਗ ਨੂੰ ਪਾਣੀ ਪਿਆ ਦਿੱਤਾ। ਪਾਣੀ ਪੀ ਕੇ ਬਜ਼ੁਰਗ ਨੇ ਕੁੜੀ ਨੂੰ ਧੰਨਵਾਦ ਕੀਤਾ ਤੇ ਅੱਗੇ ਨੂੰ ਤੁਰ ਪਿਆ। ਕੁਝ ਦੇਰ ਬਾਅਦ ਰੱਜੋ ਜਦੋਂ ਘਰ ਪਹੁੰਚੀ ਤਾਂ ਉਸਨੇ ਵੇਖਿਆ ਕਿ ਉਹ ਬਜ਼ੁਰਗ ਤੇ ਉਸਦਾ ਪਿਤਾ ਇੱਕ ਇੱਕ ਮੰਜੇ 'ਤੇ ਬੈਠੇ ਹੋਏ ਸਨ। ਮਹਿਲਾ ਸਿੰਘ ਰੱਜੋ ਦੇ ਪਿਤਾ ਜੀ ਸਨ ਤੇ ਧੰਨਾ ਸਿੰਘ ਉਸ ਦੇ ਬਹੁਤ ਪੁਰਾਣੇ ਦੋਸਤ ਸੀ, ਜੋ ਕਿ ਨਾਲ ਦੇ ਪਿੰਡ ਵਿੱਚ ਰਹਿੰਦੇ ਸਨ। ਕਈ ਸਾਲਾਂ ਬਾਅਦ ਉਹ ਮਹਿਲਾ ਸਿੰਘ ਨੂੰ ਮਿਲਣ ਆਏ ਸਨ। ਮਹਿਲਾ ਸਿੰਘ ਨੇ ਜਦੋਂ ਰੱਜੋ ਨੂੰ ਆਉਂਦੀ ਹੋਈ ਵੇਖਿਆ ਤਾਂ ਕਹਿੰਦੇ, ਧੰਨਾ ਸਿਉਂ, ਆਹ ਵੇਖ, ਆ ਗਈ ਮੇਰੀ ਧੀ। ਮੈਂ ਇਸ ਬਾਰੇ ਹੀ ਤੁਹਾਨੂੰ ਦੱਸ ਰਿਹਾ ਸੀ ਕਿ ਬਹੁਤ ਹੀ ਹੁਸ਼ਿਆਰ ਬੱਚੀ ਹੈ। ਬਸ ਮੇਰੀ ਗਰੀਬੀ ਤੇ ਇਸ ਦੀ ਮਾਂ ਦਾ ਨਾ ਹੋਣਾ ਕਰਕੇ ਇਹਦਾ ਬਚਪਨ ਰੁਲ ਗਿਆ। ਰੱਜੋ ਨੂੰ ਮਹਿਲਾ ਸਿੰਘ ਕਹਿੰਦੇ ਕਿ ਰੱਜੋ, ਆਹ ਤੇਰਾ ਚਾਚਾ ਹੈ, ਮੇਰੇ ਬਚਪਨ ਦਾ ਦੋਸਤ। ਰੱਜੋ ਨੇ ਬੋਲਣ ਤੋਂ ਰੱਜੋ ਦੇ ਬੋਲਣ ਤੋਂ ਪਹਿਲਾਂ ਹੀ ਧੰਨਾ ਸਿੰਘ ਕਹਿੰਦੇ ਕਿ ਮਹਿਲਾ ਸਿਆਂ, ਤੇਰੀ ਧੀ ਬਹੁਤ ਹੀ ਚੰਗੇ ਸੰਸਕਾਰਾਂ ਵਾਲੀ ਕੁੜੀ ਹੈ। ਅੱਜ ਖੂਹ 'ਤੇ ਇਸ ਨੇ ਹੀ ਮੈਨੂੰ ਪਾਣੀ ਪਿਆਇਆ ਸੀ। ਜੇਕਰ ਇਸ ਦੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਪਹਿਲਾਂ ਮੇਰੀ ਜਾਤ ਪਾਤ ਪੁੱਛਦਾ, ਫਿਰ ਜਾ ਕੇ ਮੈਨੂੰ ਪਾਣੀ ਪਿਆਉਂਦਾ। ਤੇਰੀ ਬੇਟੀ ਬਹੁਤ ਹੀ ਦਿਆਲੂ ਹੈ। ਆਪਣੀ ਤਾਰੀਫ਼ ਸੁਣ ਕੇ ਰੱਜੋ ਨੂੰ ਸ਼ਰਮ ਆ ਗਈ ਤੇ ਉਹ ਅੰਦਰ ਭੱਜ ਗਈ। ਉਦੋਂ ਹੀ ਮਹਿਲਾ ਸਿੰਘ ਨੇ ਆਵਾਜ਼ ਮਾਰੀ ਕਿ ਰੱਜੋ, ਆਪਣੇ ਚਾਚੇ ਲਈ ਕੁਝ ਮਿੱਠਾ ਬਣਾ ਕੇ ਲਿਆ। ਧੰਨਾ ਸਿੰਘ ਕਹਿੰਦਾ ਕਿ ਮਹਿਲਾ ਸਿਉਂ, ਮੂੰਹ ਬਾਅਦ ਵਿੱਚ ਮਿੱਠਾ ਕਰਾਂਗੇ, ਪਹਿਲਾਂ ਮੈਂ ਜਿਸ ਕੰਮ ਲਈ ਆਇਆ ਹਾਂ ਉਹ ਕੰਮ ਤਾਂ ਸੁਣ ਲੈ। ਧੰਨਾ ਸਿੰਘ ਦੀ ਗੱਲ ਸੁਣ ਕੇ ਮਹਿਲਾ ਸਿੰਘ ਨੇ ਬੜੇ ਹੀ ਪ੍ਰਸ਼ਨਵਾਚਕ ਨਿਗਾਹਾਂ ਨਾਲ ਪੁੱਛਿਆ ਕਿ ਹਾਂ ਹਾਂ ਭਰਾਵਾ, ਦੱਸ ਕੀ ਗੱਲ ਹੈ, ਘਰੇ ਸਭ ਖੈਰੀਅਤ ਤਾਂ ਹੈ? ਮਹਿਲਾ ਸਿੰਘ ਦੀ ਗੱਲ ਸੁਣ ਕੇ ਤਾਂ ਧੰਨਾ ਸਿੰਘ ਨੇ ਬੜੀ ਹੀ ਗੱਲ ਭੀੜ ਨਾਲ ਭੀੜਤਾ ਨਾਲ ਕਿਹਾ ਕਿ ਮੇਰੇ ਦੋਸਤ, ਅੱਜ ਮੈਂ ਆਪਣੇ ਵੱਡੇ ਮੁੰਡੇ ਲਈ ਤੇਰੀ ਧੀ ਦਾ ਹੱਥ ਮੰਗਣ ਆਇਆ ਹਾਂ। ਆਪਾਂ ਇਹ ਦੋਸਤੀ ਨੂੰ ਰਿਸ਼ਤੇਦਾਰੀ ਵਿੱਚ ਬਦਲ ਦਿੰਦੇ ਹਾਂ। ਮਹਿਲਾ ਸਿੰਘ ਆਪਣੇ ਦੋਸਤ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਇਆ। ਉਸਨੇ ਕਿਹਾ, ਗੱਲ ਤਾਂ ਤੇਰੀ ਠੀਕ ਹੈ, ਜੇਕਰ ਤੇਰਾ ਬੇਟਾ ਹੈ ਤਾਂ ਇਹ ਰਿਸ਼ਤਾ ਕਰਨ ਦੇ ਲਈ ਮੈਂ ਤਿਆਰ ਹਾਂ। ਪਰ ਮੇਰੇ ਦੋਸਤ ਤੂੰ ਮੇਰੇ ਘਰ ਦੇ ਹਾਲਾਤਾਂ ਹਾਲਾਤ ਨੂੰ ਤਾਂ ਚੰਗੀ ਤਰ੍ਹਾਂ ਜਾਣਦਾ ਹਾਂ।
ਜਿੱਥੇ ਤੱਕ ਮੈਨੂੰ ਪਤਾ ਹੈ ਕਿ ਤੇਰਾ ਸ਼ਹਿਰ ਵਿੱਚ ਬਹੁਤ ਵੱਡਾ ਕਾਰੋਬਾਰ ਹੈ। ਕਿੱਥੇ ਮੈਂ ਤੇ ਕਿੱਥੇ ਧੰਨਾ ਸਿੰਘ। ਤੂੰ ਨੇ ਕਿਹਾ, ਤੂੰ ਪੈਸਿਆਂ ਦਾ ਫਿਕਰ ਨਾ ਕਰ, ਮੈਂ ਤੇਰੇ ਲਈ ਵੱਡੇ ਵੱਡੇ ਘਰਾਂ ਦੇ ਰਿਸ਼ਤੇ ਆਏ ਪਰ ਮੈਂ ਆਪਣੇ ਪੁੱਤ ਦਾ ਵਿਆਹ ਤੇ ਇਹੋ ਜਿਹੀ ਲੜਕੀ ਨਾਲ ਕਰਨਾ ਚਾਹੁੰਦਾ ਹਾਂ ਜਿਸ ਵਿੱਚ ਚੰਗੇ ਸੰਸਕਾਰ ਤੇ ਗੁਣ ਹੋਣ। ਉਹ ਗੁਣ ਤੇ ਸੰਸਕਾਰ ਮੈਂ ਰੱਜੋ ਵਿੱਚ ਦੇਖ ਲਏ ਹਨ। ਤੂੰ ਬੱਸ ਹਾਂ ਕਰ ਦੇ, ਬਾਕੀ ਸਭ ਮੇਰੇ 'ਤੇ ਛੱਡ ਦੇ। ਆਪਣੇ ਦੋਸਤ ਧੰਨਾ ਸਿੰਘ ਦੀ ਗੱਲ ਸੁਣ ਕੇ ਮਹਿਲਾ ਸਿੰਘ ਨੇ ਤੁਰੰਤ ਹਾਂ ਕਰਤੀ। ਜੇਕਰ ਘਰ ਬੈਠਿਆਂ ਬਿਠਾਇਆਂ ਏਦਾਂ ਦਾ ਰਿਸ਼ਤਾ ਆ ਜਾਵੇ ਤਾਂ ਕੋਈ ਵੀ ਮਨ੍ਹਾ ਨਹੀਂ ਕਰ ਸਕਦਾ। ਦਰਵਾਜ਼ੇ ਦੇ ਪਿੱਛੇ ਖੜ੍ਹੀ ਰੱਜੋ ਸਭ ਕੁਝ ਸੁਣ ਰਹੀ ਸੀ ਤਾਂ ਨਜ਼ਮ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ ਕਿ ਇਹ ਹੋਈ ਨਾ ਦੋਸਤਾਂ ਵਾਲੀ ਗੱਲ, ਹੁਣ ਜਲਦੀ-ਜਲਦੀ ਮਠਿਆਈ ਮੰਗਵਾ, ਹੁਣ ਮਜ਼ਾ ਆਵੇਗਾ ਮੂੰਹ ਮਿੱਠਾ ਕਰਨ ਦਾ। ਮਹਿਲਾ ਸਿੰਘ ਨੇ ਆਵਾਜ਼ ਮਾਰੀ ਤੇ ਰੱਜੋ ਸ਼ਰਮਾਉਂਦੀ ਹੋਈ ਮਠਿਆਈ ਦੀ ਪਲੇਟ ਲੈ ਕੇ ਆ ਗਈ। ਮਹਿਲਾ ਸਿੰਘ ਨੇ ਰੱਜੋ ਨੂੰ ਕਿਹਾ ਕਿ ਧੀਏ, ਅੱਜ ਤੋਂ ਬਾਅਦ ਇਹ ਤੇਰਾ ਸਹੁਰਾ ਸਾਹਿਬ ਨੇ, ਇਹਨਾਂ ਦੇ ਪੈਰੀਂ ਹੱਥ ਲਗਾ ਕੇ। ਰੱਜੋ ਨੇ ਉਹਨਾਂ ਦੇ ਪੈਰੀਂ ਹੱਥ ਲਗਾਏ ਤੇ ਵਾਪਸ ਚਲੀ ਗਈ। ਉਸਦੇ ਜਾਣ ਤੋਂ ਬਾਅਦ ਧੰਨਾ ਸਿੰਘ ਨੇ ਕਿਹਾ ਕਿ ਭਰਾਵਾ, ਮੇਰੇ ਵੱਡਾ ਮੇਰਾ ਵੱਡਾ ਮੁੰਡਾ ਜਗਨਾਮ ਤੇਰਾ ਮੇਰਾ ਸ਼ਹਿਰ ਦਾ ਕੰਮ ਸੰਭਾਲਦਾ ਹੈ। ਛੋਟਾ ਮੁੰਡਾ ਅਵਤਾਰ ਖੇਤੀਬਾੜੀ ਕਰਦਾ ਹੈ। ਮੈਂ ਜਦੋਂ ਜਗਨਾਮ ਨਾਲ ਉਸਦੇ ਵਿਆਹ ਬਾਰੇ ਗੱਲ ਕੀਤੀ ਤਾਂ ਉਸਨੇ ਕਿਹਾ, ਪਿਤਾ ਜੀ, ਤੁਸੀਂ ਆਪੇ ਆਪ ਕੋਈ ਲੜਕੀ ਵੇਖ ਕੇ ਮੇਰਾ ਰਿਸ਼ਤਾ ਪੱਕਾ ਕਰ ਦਿਓ। ਮਹਿਲਾ ਸਿੰਘ ਕਹਿੰਦੇ, ਭਰਾਵਾ, ਅੱਜ ਤੱਕ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਆਪਣੇ ਮਾਤਾ ਪਿਤਾ ਦੀ ਇੱਜ਼ਤ ਕਰਨ ਵਾਲੀ ਔਲਾਦ ਬੜੇ ਹੀ ਕਰਮਾਂ ਵਾਲੀ ਹੀ ਨਿਕਲਦੀ ਹੈ। ਮੇਰੇ ਤਾਂ ਭਾਗ ਖੁੱਲ੍ਹ ਗਏ। ਮੈਂ ਤਾਂ ਹਮੇਸ਼ਾ ਇਹਨਾਂ ਫਿਕਰ ਕਰ ਫਿਕਰਾਂ ਵਿੱਚ ਹੀ ਡੁੱਬਿਆ ਰਹਿੰਦਾ ਸੀ ਕਿ ਇੱਕ ਬਿਨਾਂ ਮਾਂ ਦੀ ਧੀ ਨਾਲ ਕੌਣ ਵਿਆਹ ਕਰਾਵੇਗਾ। ਧੰਨਾ ਸਿੰਘ ਨੇ ਜੱਫੀ ਪਾ ਕੇ ਕਿਹਾ ਕਿ ਤੂੰ ਹੁਣ ਵਿਆਹ ਦੀ ਫਿਕਰ ਛੱਡ ਦੇ, ਮੈਂ ਆਪਣੇ ਆਪ ਸਾਰਾ ਬੰਦੋਬਸਤ ਕਰ ਲਵਾਂਗਾ। ਚਲੋ ਚੰਗਾ, ਹੁਣ ਚੱਲਦਾ ਹਾਂ। ਧੰਨਾ ਸਿੰਘ ਦੇ ਜਾਣ ਤੋਂ ਬਾਅਦ ਮਹਿਲਾ ਸਿੰਘ ਨੇ ਅੰਦਰ ਜਾ ਕੇ ਰੱਜੋ ਤੋਂ ਪੁੱਛਿਆ ਕਿ ਤੂੰ ਧੀਏ ਤੂੰ ਖੁਸ਼ ਹਾਂ ਤੇ ਨਾ? ਰੱਜੋ ਕਹਿੰਦੀ, ਉਹ ਤਾਂ ਠੀਕ ਹੈ ਪਿਤਾ ਜੀ, ਪਰ ਮੇਰੇ ਜਾਣ ਤੋਂ ਬਾਅਦ ਤੁਹਾਡਾ ਧਿਆਨ ਕੌਣ ਰੱਖੇਗਾ? ਇਸ ਲਈ ਮੈਂ ਇਹ ਵਿਆਹ ਨਹੀਂ ਕਰਾਉਣਾ ਚਾਹੁੰਦੀ। ਉਸਦੇ ਪਿਤਾ ਜੀ ਕਹਿੰਦੇ, ਰੱਜੋ, ਸ਼ੁਭ-ਸ਼ੁਭ ਬੋਲ, ਮੈਂ ਸਭ ਧਿਆਨ ਰੱਖੂੰ ਤੇ ਰੱਖ ਲਵਾਂਗਾ। ਤੂੰ ਤਾਂ ਕੋਈ ਮੋਤੀ ਪੁੰਨ ਕੀਤੇ ਹੋਣਗੇ ਜਿਉਂ ਏਦਾਂ ਦਾ ਰਿਸ਼ਤਾ ਮਿਲਿਆ।
ਮੈਂ ਆਪਣੇ ਦੋਸਤ ਬੜੇ ਸਾਲਾਂ ਤੋਂ ਜਾਣਦਾ ਹਾਂ, ਤੈਨੂੰ ਉਸ ਘਰ ਦੇ ਵਿੱਚ ਕਿਸੇ ਗੱਲ ਦੀ ਕੋਈ ਕਮੀ ਨਹੀਂ ਹੋਣੀ। ਕੁਝ ਦਿਨਾਂ ਬਾਅਦ ਨਾਲ ਦੇ ਪਿੰਡ ਮਹਿਲਾ ਸਿੰਘ ਦੇ ਘਰ ਦੋ ਬੰਦੇ ਆਏ, ਉਸ ਨੂੰ ਵਿਆਹ ਦੀ ਸ਼ੁਭ ਤਰੀਕ ਦੱਸ ਕੇ ਚਲੇ ਗਏ। ਉਹਨਾਂ ਨੂੰ ਧੰਨਾ ਸਿੰਘ ਨੇ ਘੱਲਿਆ ਸੀ। ਇਸ ਤਰ੍ਹਾਂ ਹੀ ਮਹਿਲਾ ਸਿੰਘ ਵਿਆਹ ਦੀਆਂ ਤਿਆਰੀਆਂ ਵਿੱਚ ਲੱਗ ਗਏ। ਇੱਦਾਂ ਹੀ ਕੁਝ ਦਿਨ ਬੀਤ ਗਏ। ਮਹਿਲਾ ਸਿੰਘ ਨੇ ਆਪਣੀ ਜ਼ਮੀਨ ਗਹਿਣੇ ਰੱਖ ਕੇ ਰੱਜੋ ਦੇ ਵਿਆਹ ਦੀਆਂ ਤਿਆਰੀਆਂ ਕਰ ਲਈਆਂ। ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਮਹਿਲਾ ਸਿੰਘ ਆਪਣੇ ਕੁੜਮ ਨੂੰ ਮਿਲਣ ਉਸ ਦੇ ਪਿੰਡ ਗਿਆ। ਧੰਨਾ ਸਿੰਘ ਨੇ ਵੇਖ ਕੇ ਘੁੱਟ ਕੇ ਜੱਫੀ ਪਾ ਲਈ ਤੇ ਪਰਿਵਾਰ ਨਾਲ ਮਿਲਵਾਇਆ। ਆਪਣੇ ਜਵਾਈ ਜਗਨਾਮ ਸਿੰਘ ਨੂੰ ਵੇਖ ਕੇ ਰੱਜੋ ਦੇ ਪਿਤਾ ਜੀ ਬਹੁਤ ਖੁਸ਼ ਹੋਏ। ਧੰਨਾ ਸਿੰਘ ਨੇ ਕਿਹਾ ਕਿ ਤੁਸੀਂ ਇੱਥੋਂ ਤੱਕ ਪਹੁੰਚੇ, ਜ਼ਰੂਰ ਕੋਈ ਗੱਲ ਹੋਵੇਗੀ, ਹੁਕਮ ਕਰੋ ਕੀ ਗੱਲ ਹੈ? ਮਹਿਲਾ ਸਿੰਘ ਹੱਥ ਜੋੜ ਕੇ ਕਹਿੰਦੇ ਹਨ, ਨਹੀਂ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਮੈਂ ਸਿਰਫ ਇੰਨਾ ਕਹਿਣਾ ਕਹਿਣ ਆਇਆ ਸੀ ਕਿ ਮੈਂ ਵਿਆਹ ਦੀਆਂ ਸਾਰੀਆਂ ਤਿਆਰੀਆਂ ਕਰ ਲਈਆਂ ਹਨ, ਇੱਕ ਵਾਰ ਤੁਸੀਂ ਆ ਕੇ ਵੇਖ ਲੈਂਦੇ, ਕਿਤੇ ਕੋਈ ਕਮੀ ਲੱਗੇ ਤਾਂ ਦੱਸ ਦਿਓ, ਤੁਹਾਨੂੰ ਤੁਹਾਡੇ ਮਹਿਮਾਨਾਂ ਸਾਹਮਣੇ ਸ਼ਰਮਿੰਦਾ ਨਾ ਹੋਣਾ ਪਵੇ। ਧੰਨਾ ਸਿੰਘ ਕਹਿੰਦੇ, ਹਾਂ ਹਾਂ, ਮੈਨੂੰ ਪਤਾ ਹੈ ਕਿ ਤੂੰ ਸਾਰੀਆਂ ਤਿਆਰੀਆਂ ਕਰ ਲਈਆਂ ਹਨ ਤੇ ਤੇਰੇ ਕੋਲ ਸਿਰਫ ਇੱਕ ਹੀ ਖੇਤ ਸੀ ਤੇ ਉਹ ਵੀ ਗਹਿਣੇ ਰੱਖ ਦਿੱਤਾ। ਤੈਨੂੰ ਮੇਰੇ 'ਤੇ ਵਿਸ਼ਵਾਸ ਨਹੀਂ ਸੀ ਜਦੋਂ ਮੈਂ ਤੈਨੂੰ ਕਹਿ ਕੇ ਆਇਆ ਸੀ ਕਿ ਵਿਆਹ ਦਾ ਸਾਰਾ ਖਰਚਾ ਤੇ ਬੰਦੋਬਸਤ ਮੈਂ ਆਪਣੇ ਆਪ ਕਰ ਲਵਾਂਗਾ, ਫਿਰ ਤੂੰ ਜ਼ਮੀਨ ਨੂੰ ਗਹਿਣੇ ਕਿਉਂ ਰੱਖਿਆ? ਮਹਿਲਾ ਸਿੰਘ ਹੈਰਾਨ ਹੋ ਗਏ ਤੇ ਕਹਿੰਦਾ ਕਿ ਮਾਫ਼ ਕਰੀਂ ਭਰਾਵਾ, ਪਰ ਆਪਣੀ ਧੀ ਦੇ ਵਿਆਹ ਲਈ ਕੁਝ ਤਾਂ ਮੇਰਾ ਵੀ ਫਰਜ਼ ਬਣਦਾ ਸੀ। ਇਹ ਲੱਗਦਾ ਕਿ ਤੁਸੀਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਉਦੋਂ ਹੀ ਧੰਨਾ ਸਿੰਘ ਨੇ ਆਪਣੇ ਛੋਟੇ ਪੁੱਤ ਅਵਤਾਰ ਸਿੰਘ ਨੂੰ ਬੁਲਾਇਆ ਤੇ ਇਸ਼ਾਰਾ ਕਰਕੇ ਕੁਝ ਸਮਝਾਇਆ। ਕੁਝ ਦੇਰ ਬਾਅਦ ਧੰਨੇ ਨੇ ਮਹਿਲਾ ਸਿੰਘ ਦੇ ਮੋਢੇ 'ਤੇ ਹੱਥ ਰੱਖਿਆ। ਮਹਿਲਾ ਸਿੰਘ ਸਿਰ ਝੁਕਾ ਕੇ ਬੈਠਾ ਹੋਇਆ ਸੀ। ਧੰਨੇ ਨੇ ਜ਼ਮੀਨ ਦੇ ਕਾਗਜ਼ ਮਹਿਲਾ ਸਿੰਘ ਦੇ ਹੱਥ 'ਤੇ ਰੱਖਦੇ ਕਿਹਾ, ਆਹ ਤੇਰੀ ਆਮਦਨ, ਇਹ ਆਹ ਤੇਰੀ ਅਮਾਨਤ ਹੈ ਤੇ ਫਿਰ ਕਦੇ ਵੀ ਇੱਦਾਂ ਦਾ ਕੰਮ ਨਾ ਕਰੀਂ। ਮਹਿਲਾ ਸਿੰਘ ਦੇਖ ਕੇ ਕਿਹਾ ਕਿ ਇਹ ਤਾਂ ਮੇਰੇ ਗਹਿਣੇ ਵਾਲੀ ਗਹਿਣੇ ਵਾਲੀ ਜ਼ਮੀਨ ਹੈ, ਕਾਗਜ਼ ਸਨ, ਇਹ ਤੁਹਾਡੇ ਕੋਲ ਕਿਵੇਂ ਆਏ? ਧੰਨੇ ਨੇ ਕਿਹਾ ਕਿ ਅਵਤਾਰ ਆਸੇ-ਪਾਸੇ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਜਾਣਦਾ ਹੈ, ਉਹਨਾਂ ਵਿੱਚੋਂ ਹੀ ਕਿਸੇ ਨੇ ਤੁਹਾਡੀ ਜ਼ਮੀਨ ਗਹਿਣੇ ਰੱਖਣ ਵਾਲੀ ਗੱਲ ਸਾਨੂੰ ਦੱਸੀ ਤੇ ਅਸੀਂ ਜਾ ਕੇ ਤੇਰੀ ਜ਼ਮੀਨ ਛੁਡਾ ਲਈ। ਮਹਿਲਾ ਸਿੰਘ ਦੀਆਂ ਭੁੱਬਾਂ ਨਿਕਲ ਗਈਆਂ ਤੇ ਉੱਚੀ-ਉੱਚੀ ਰੋਣ ਲੱਗ ਪਿਆ। ਧੰਨੇ ਨੇ ਕਿਹਾ ਕਿ ਭਰਾਵਾ, ਜੇ ਤਾਂ ਤੂੰ ਜ਼ਮੀਨ ਗਹਿਣੇ ਦਿੱਤੀ ਤੇ ਕਰਜ਼ਾ ਕਿਵੇਂ ਲਾਹਵੇਂਗਾ ਤੇ ਕਿੱਥੋਂ ਖਾਵੇਂਗਾ? ਅੱਗੇ ਤੋਂ ਏਦਾਂ ਦਾ ਕੋਈ ਕੰਮ ਵੀ ਨਾ ਕਰੀਂ, ਅਸੀਂ ਆਪਣੀ ਧੀ ਨੂੰ ਲੈਣ ਆਵਾਂਗੇ। ਬੱਸ ਤੂੰ ਵਧੀਆ ਜਿਹੀ ਮਠਿਆਈ ਬਣਾ ਲਵੀਂ। ਇਹ ਗੱਲਾਂ ਸੁਣ ਕੇ ਸਾਰੇ ਹੱਸ ਪਏ। ਧੰਨੇ ਨੇ ਅਵਤਾਰ ਨੂੰ ਆਵਾਜ਼ ਮਾਰੀ ਤੇ ਅਵਤਾਰ ਨੇ ਪੰਜਾਹ ਹਜ਼ਾਰ ਰੁਪਇਆ ਆ ਲਿਆ ਕੇ ਆਪਣੇ ਪਿਤਾ ਜੀ ਦੀ ਤਲੀ 'ਤੇ ਧਰ ਦਿੱਤੇ। ਧੰਨੇ ਨੇ ਕਿਹਾ, ਲੈ ਹੁਣ ਤੂੰ ਜਾ ਤੇ ਵਿਆਹ ਦੀਆਂ ਤਿਆਰੀਆਂ ਕਰ, ਅਵਤਾਰ ਇਹਨਾਂ ਨੂੰ ਛੱਡ ਕੇ ਆ। ਨਾਲੇ ਸੁਣ ਗੱਲ, ਕੱਲ੍ਹ ਤੇਰੇ ਘਰ ਚਾਰ-ਪੰਜ ਬੰਦੇ ਆਉਣਗੇ, ਸਾਰਾ ਕੰਮ ਸੰਭਾਲ ਲੈਣਗੇ, ਤੂੰ ਕਿਸੇ ਗੱਲ ਦੀ ਚਿੰਤਾ ਨਾ ਕਰੀਂ। ਮਹਿਲਾ ਸਿੰਘ ਤੋਂ ਕੁਝ ਨਾ ਬੋਲਿਆ ਗਿਆ, ਬਸ ਇੰਨਾ ਹੀ ਕਹਿੰਦਾ ਕਿ ਮੇਰੀ ਧੀ ਦੇ ਤਾਂ ਨਸੀਬ ਖੁੱਲ੍ਹ ਗਏ। ਮਹਿਲਾ ਸਿੰਘ ਤੋਂ ਇੰਨੀ ਖੁਸ਼ੀ ਬਰਦਾਸ਼ਤ ਨਾ ਹੋਈ ਤੇ ਕੁਰਸੀ 'ਤੇ ਬੈਠਾ ਹੋਇਆ ਲਮਕ ਗਿਆ। ਉਸ ਨੇ ਪ੍ਰਾਣ ਤਿਆਗ ਦਿੱਤੇ। ਇਸ ਤੋਂ ਪਹਿਲਾਂ ਧੰਨਾ ਸਿੰਘ ਉਸ ਨੂੰ ਸੰਭਾਲਦੇ, ਪਰ ਉਹ ਇਸ ਦੁਨੀਆ ਤੋਂ ਜਾ ਚੁੱਕੇ ਸਨ। ਧੰਨਾ ਸਿੰਘ ਨੇ ਆਪਣੇ ਦੋਸਤ ਨੂੰ ਜੱਫੀ ਪਾ ਕੇ ਰੋਂਦਾ ਰਿਹਾ ਤੇ ਉਸ ਦੀ ਅੰਤਿਮ ਯਾਤਰਾ ਲੈ ਕੇ ਪਿੰਡ ਪਹੁੰਚ ਗਿਆ। ਰੱਜੋ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਵੀ ਰੋ-ਰੋ ਕੇ ਬੇਹੋਸ਼ ਹੋ ਗਈ। ਪਹਿਲਾਂ ਮਹਿਲਾ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ। ਧੰਨਾ ਸਿੰਘ ਵੀ ਪਰਿਵਾਰ ਸਮੇਤ ਕੁਝ ਦਿਨ ਉੱਥੇ ਹੀ ਰੁਕ ਗਿਆ। ਭੋਗ ਪੈਣ ਤੇ ਇੱਕ ਹਫ਼ਤਾ ਬਾਅਦ ਧੰਨਾ ਸਿੰਘ ਨੇ ਰੱਜੋ ਤੇ ਗੁਰਨਾਮ ਦੇ ਫੇਰੇ ਸਾਦੇ ਢੰਗ ਨਾਲ ਗੁਰਦੁਆਰੇ ਵਿੱਚ ਦੇ ਦਿੱਤੇ। ਉਹਨਾਂ ਦਾ ਵਿਆਹ ਹੋ ਗਿਆ। ਰੱਜੋ ਦੇ ਚਮਕਦੇ ਨਸੀਬ ਨੂੰ ਵੇਖ ਕੇ ਮਹਿਲਾ ਸਿੰਘ ਤਾਂ ਆਪਣੀ ਜ਼ਿੰਦਗੀ ਜੀਣਾ ਹੀ ਭੁੱਲ ਗਿਆ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਧੀ ਦਾ ਨਸੀਬ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਹਾਣੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬਰ ਕਰਨਾ ਕਦੇ ਨਾ ਭੁੱਲਣਾ Alfaz zindagi de ਚੈਨਲ ਤੇ। ਮਿਲਦੇ ਹਾਂ ਹੋਰ ਨਵੀਆਂ ਨਵੀਆਂ ਕਹਾਣੀਆਂ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।